ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ।
ਲਓ ਜੀ, ਆਪਾਂ ਨੇ ਇਹ ਫੁਆਰੇ ਲਾਤੇ ਹੁਣ ਇਹਨਾਂ ਮੈਸਾਂ ਨੂੰ। ਰੋਜ਼ ਲਾ ਦਿੰਦੇ ਹੁੰਦੇ ਹਾਂ ਕਿਉਂਕਿ ਧੁੱਪਾਂ ਬਹੁਤ ਆ, ਲੋ ਬਹੁਤ ਚੱਲਦੀ ਹੈ ਫਿਰ ਤੱਤੀ ਹਵਾ ਆਉਂਦੀ ਹੈ ਇੱਧਰੋਂ, ਅਤੇ ਆਪਾਂ ਫੁਆਰੇ ਲਾ ਦਿੰਦੇ ਹੁੰਦੇ ਹਾਂ। ਫੁਆਰੇ ਨਾਲ ਜਿਸ ਤਰ੍ਹਾਂ ਹਵਾ ਚੱਲਦੀ ਹੈ ਨਾ, ਇਹ ਹ ਫਿਰ ਪੱਖੇ ਬੰਦ ਕਰ ਦਿੰਦੇ ਹਾਂ, ਇਹ ਹਵਾ ਨਾਲ ਠੰਡੀ ਠੰਡੀ ਹਵਾ ਆਈ ਜਾਂਦੀ ਹੈ ਅਤੇ ਪਾਣੀ ਇੱਦਾਂ ਗਿਰੀ ਜਾਂਦਾ, ਆਰਾਮ ਨਾਲ ਬੈਠੇ ਰਹਿੰਦੇ ਆ। ਦੇਖੋ, ਆਰਾਮ ਨਾਲ ਜਗਾਲੀ ਕਰਦੀਆਂ ਨੇ। ਛੇਲੀਆਂ ਵੀ ਮੇਰੇ ਮਗਰ ਉਤਰ ਆਈਆਂ। ਇੱਧਰ ਆਪਣਾ ਮੰਗਲੂ ਸਿੰਘ ਖੜ੍ਹਾ। ਛੇਲੀਆਂ ਨਾ ਇੱਥੇ ਆ ਕੇ ਅੰਗੂਰਾਂ ਨੂੰ ਪੈ ਜਾਂਦੀਆਂ ਨੇ, ਪੌਡੇ ਲਾ ਲਾ ਕੇ ਅੰਗੂਰ ਖਾਂਦੀਆਂ ਨੇ। ਦੇਖੋ ਅੰਗੂਰਾਂ ਦੇ ਗੁੱਛਾ, ਹੁਣ ਤਾਂ ਸਾਰੇ ਹੀ ਹੋ ਗਏ ਬੜੇ ਬੜੇ। ਪੱਕਣਗੇ ਹੌਲੀ ਹੌਲੀ ਜਾ ਕੇ ਇਹ। ਇਹ ਮੇਰੇ ਅਪ੍ਰੈਲ, ਮਈ, ਜੂਨ ਤੱਕ ਪੱਕ ਜਾਂ, ਛੁੱਟੀਆਂ ਜਿਹੀਆਂ 'ਚ ਪੱਕ ਦਿੰਦੇ ਨੇ, ਛੁੱਟੀਆਂ ਹੁੰਦੀਆਂ ਨੇ ਉਦੋਂ ਪੱਕਦੇ ਹੁੰਦੇ ਨੇ। ਹੁਣ ਇਹ ਆ ਗਈਆਂ ਇੱਥੇ, ਖਾਣਗੀਆਂ। ਮੁਰਗੀਆਂ ਫੇਰ ਰਹੀਆਂ ਨੇ। ਆਰਾਮ ਨਾਲ ਬੈਠੇ ਡੰਗਰ, ਦੇਖ ਲਓ, ਕੋਈ ਉਹ ਪੱਖੇ ਆਪਣੇ ਬੰਦ ਕਰੇ ਹੋਏ ਨੇ, ਫੁਆਰੇ ਚੱਲ ਰਹੇ ਨੇ। ਢਾਈ ਵਜੇ ਚੁੱਕੇ ਨੇ ਹੁਣ, ਢਾਈ ਵਜੇ ਦਾ ਸਮਾਂ, ਸੇਕ ਬਹੁਤ ਆ ਰਿਹਾ ਆਲੇ ਦੁਆਲੇ। ਅਤੇ ਇੱਧਰ ਰੱਖੇ ਹੋਏ ਨੇ ਮੁਰਗੀਆਂ ਲਈ ਆਪਾਂ ਨੇ, ਨਾ ਸੋਰੀ ਜੀ, ਬੱਕਰੀਆਂ ਲਈ ਡੇਕਾ। ਇਹ ਜਦੋਂ ਇਹਨਾਂ ਨੂੰ ਭੁੱਖ ਲੱਗਦੀ ਇੱਥੇ ਆ ਕੇ ਖਾ ਲੈਂਦੀਆਂ ਨੇ। ਅਤੇ ਕੱਲ੍ਹ ਮੈਂ ਨਾ ਇੱਥੇ ਆਹ ਜਗ੍ਹਾ ਸਮਾਰ ਕੇ ਗਈ ਸੀਗੀ, ਸਮਾਰਨੇ ਵਾਲੀ ਸੀਗੀ। ਅਤੇ ਆਹ ਪੁਰਾਣੀਆਂ ਪਾਥੀਆਂ ਨੇ ਆਪਣੀਆਂ। ਇੱਥੋਂ ਥੈਲੇ ਵਗੈਰਾ ਜਿਹੜੇ ਪਏ ਸੀਗੇ ਮੈਂ ਸਾਰੇ ਚੱਕ ਕੇ ਲਾਤੇ, ਉਹ ਜਾਲਣ ਵਾਲੇ ਸੀਗੇ, ਇੱਕ ਪਾਸੇ ਰੱਖ ਤੇ, ਕਿਉਂਕਿ ਫਿਰ ਉਹ ਤੂੜੀ 'ਤੇ ਰੱਖ ਦਿੰਦੇ ਆ, ਅੱਗ ਬਲ ਜਾਂਦੀ ਹੈ ਧੂਣੀ ਦੀ। ਅਤੇ ਇੱਥੇ ਆਪਾਂ ਲਾਵਾਂਗੇ ਪਾਥੀਆਂ, ਦੇਖਦੇ ਹਾਂ ਕਿੱਦਣ ਚੱਕਦੇ ਆ। ਹਾਲੇ ਨਹੀਂ ਲੈ ਕੇ ਆਉਂਦੇ ਬਾਹਰੋਂ, ਕਿਉਂਕਿ ਪਹਿਲਾਂ ਆਪਾਂ ਨੇ ਤੂੜੀ ਢੋਣੀ ਆ, ਤੂੜੀ ਸਿੱਟਣੀ ਆ, ਫਿਰ ਐਂ ਆ ਜਿਹੜਾ ਇੱਥੇ ਬਰਾਂਡਾ ਪਹਿਲਾਂ ਸਾਫ਼ ਕਰਨਾ ਤੂੜੀ ਲਈ, ਫਿਰ ਜਿਹੜਾ ਇੱਥੇ ਸਮਾਨ ਆ, ਫਿਰ ਜਿਹੜਾ ਇਸ ਕਮਰੇ ਵਿੱਚ ਤੂੜੀ ਵਾਲੇ 'ਚ ਸਮਾਨ ਆ, ਇਹ ਚੱਕ ਕੇ ਆਪਾਂ ਉੱਥੇ ਰੱਖ ਲਾਂਗੇ। ਇਹ ਉੱਥੇ ਰੱਖ ਕੇ ਇਹ ਉੱਥੇ ਰੱਖ ਦਾਂਗੇ ਅਤੇ ਫਿਰ ਇੱਥੇ ਤੂੜੀ ਪੈ ਜੂਗੀ, ਤੂੜੀ ਨਾਲ ਸਾਰਾ ਹੀ ਭਰ ਜੂਗਾ ਆਪਣਾ ਇਹ। ਇਹ ਵੀ ਭਰ ਜੂਗਾ, ਇੱਧਰ ਵੀ ਆ, ਇਹ ਵੀ ਭਰ ਜੂਗਾ। ਇੱਥੇ ਪੁਰਾਣੀ ਤੂੜੀ ਪਈ ਆ ਜਿਹੜੀ ਮਤਲਬ ਲਈ ਸੀਗੀ, ਦੋ ਵਾਰ ਮੁੱਕ ਨਹੀਂ ਗਈ ਸੀ ਆਪਣੀ, ਫਿਰ ਲਈ ਸੀ, ਇੱਥੇ ਪਈ ਆ, ਥੋੜ੍ਹੀ ਜਿਹੀ ਹੈਗੀ ਆ ਹੁਣ। ਅਤੇ ਇਹ ਵੀ ਸਾਫ਼ ਕਰ ਦਾਂਗੇ। ਇੱਥੇ ਛੇਲੀਆਂ ਬੰਨ੍ਹਦੇ ਹੁੰਦੇ ਰਾ, ਦੁਪਹਿਰੇ ਤਾੜ ਦਿੰਦੇ ਹੁੰਦੇ ਆ, ਨਹੀਂ ਫਿਰੀ ਜਾਂਦੀਆਂ ਨੇ, ਇੱਥੇ ਆਰਾਮ ਨਾਲ ਬਹਿ ਜਾਂਦੀਆਂ ਨੇ। ਇੱਥੇ ਵੀ ਤੂੜੀ ਪਾ ਦਾਂਗੇ।
ਇਹ ਵੀ ਸਾਫ਼ ਕਰਨਾ। ਅੱਜ ਮੈਂ ਨਾ ਇਹ ਬਰਾਂਡਾ ਹੀ ਸਾਫ਼ ਕਰਨ ਆਈ ਹਾਂ, ਇੱਥੋਂ ਸਮਾਨ ਚੱਕਣ ਆਈ ਹਾਂ, ਕਿਉਂਕਿ ਤੂੜੀ ਵਾਲੇ ਨੇ ਕਿਹਾ ਸੀਗਾ ਵੀ ਅੱਜ ਤੂੜੀ ਦੁਪਹਿਰ ਤੋਂ ਬਾਅਦ ਆਊਗੀ। ਸ਼ਾਇਦ ਅੱਜ ਆ ਜਾਵੇ ਜੇ ਉਹਨਾਂ ਦਾ ਟਾਈਮ ਲੱਗ ਗਿਆ, ਜਾਂ ਕੱਲ੍ਹ ਨੂੰ ਆਊਗੀ। ਆਪਾਂ ਨੇ ਲਸਣ ਚੱਕਣਾ ਅਤੇ ਇੱਥੇ ਕਰ ਕਰਦੇ ਆਪਾਂ ਸਫਾਈ ਸਾਰੀ। ਉਹ ਜਸਕਰਨ ਆ ਜਾ, ਜਸਕਰਨ ਵੀ ਆ ਗਿਆ। ਇੱਥੇ ਆਪਾਂ ਆਹ ਸਫਾਈ ਕਰਦੇ ਹਾਂ, ਕਿਉਂਕਿ ਫਿਰ ਹੈ ਨਾ ਇੱਕ ਲੱਖ ਤਾਂ ਨਹੀਂ ਹੋਣੀ ਹੈਗੀ ਜਦੋਂ ਆ ਗਏ। ਆਹ ਕੂਲਰ ਵਗੈਰਾ ਚੱਕ ਕੇ ਰੱਖਦੇ ਨਾ, ਕੂਲਰ ਥੋੜ੍ਹਾ ਜਿਹਾ ਆਪਣਾ ਵੈਸੇ ਤਾਂ ਚੱਲਦਾ ਹੈ, ਇਹਦੀ ਬਾਡੀ ਸਾਰੀ ਉਹ ਖਰਾਬ ਹੋ ਗਈ, ਇਹ ਵੀ ਚੱਕ ਕੇ ਬਾਹਰ ਰੱਖਾਂਗੇ।
ਮੰਮਾ, ਕਤੂਰਾ।
ਕਤੂਰਾ ਤੇਰਾ ਉੱਪਰ ਆ। ਮਿਲੋ ਜੀ ਜਸਕਰਨ ਨੂੰ।
ਮੰਮੀ ਦਾ ਤਾਂ ਉਹ ਕਤੂਰਾ ਦਾ ਤਾਂ
ਚਾਨਣੇ ਜਾ ਇੱਧਰ। ਹਾਂ ਹਾਂ, ਦਿਖਾਤਾ ਕਤੂਰਾ, ਕਤੂਰਾ ਲੈ ਲਿਆ ਨੇ। ਆਪਾਂ ਨੇ ਹੁਣ ਇਹ ਸਾਫ਼ ਕਰਨਾ ਪੁੱਤ, ਤੂੜੀ ਆਊਗੀ ਆਪਣੇ। ਕਰਦੀ ਸਾਫ਼?
ਇੱਥੇ
ਹਾਂ, ਸਾਰੇ ਚ ਪਾਉਣੀ ਆ।
ਆਹ ਹੁਣ ਇੱਥੇ
ਹਾਂ, ਸਮਾਨ ਚੱਕਦੀ ਆਪਾਂ ਇੱਥੋਂ,
ਮੈਂ ਤੋਂ ਚੱਕਣ ਸੈਨੂੰ ਸੱਦ
ਨਾਲ ਚਕਵਾ ਦੇ ਮੇਰੇ। ਸਹਿਜ ਵੀ ਆਉਂਦਾ, ਸਹਿਜ ਰੋਟੀ ਖਾਂਦਾ ਸੀ।
ਨਾਲੇ ਪਾਪੇ ਨੂੰ ਸੱਦ ਲਾ।
ਪਾਪਾ ਕਿੱਥੇ ਕਰਾ ਦੂ ਤੇਰਾ?
ਮੈਂ ਤੋਂ ਕਿੱਥੇ ਚੱਕਣ
ਚੱਲ ਆਪਾਂ ਲਸਣ ਬੰਨ ਦਈਏ ਪਹਿਲਾਂ, ਹਨਾ?
ਲਸਣ ਐ ਕਰ, ਪੱਲੇ ਚੱਕ ਲਾ ਐ ਸੱਟ ਕੇ।
ਹੂੰ, ਲਓ ਜੀ, ਆਪਾਂ ਕਰ ਦਈਏ ਸਫਾਈ।
ਆ ਬੱਕਰੇ ਨਾਲ ਡੱਗਦੇ ਵੀ। ਆ ਜਾ ਮੰਨੂ, ਆ ਚਲੀਏ, ਆ ਜਾ, ਆ ਜਾ, ਆ ਚਲੀਏ, ਆ ਜਾ।
ਲਸਣ ਵਿੱਚੋਂ ਗਿੱਲਾ ਪਿਆ ਬਿਲਕੁਲ ਹਲੇ, ਦੇਖ ਲਓ ਕੀ ਹਾਲ ਹੋਇਆ ਐਤਕੀ ਲਸਣ ਦਾ। ਨਹੀਂ ਸਾਡਾ ਲਸਣ ਸਾਰਿਆਂ ਨਾਲੋਂ ਵਧੀਆ ਹੁੰਦਾ, ਐਤਕੀ ਤਾਂ ਬਸ ਸਾਂਭਿਆ ਹੀ ਨਹੀਂ ਹੈ। ਕੀ ਕਰੀਏ, ਜਦੋਂ ਇੱਕ ਦੇ ਹਨਾ ਸਿਰ ਤੇ ਕੰਮ ਹੋਵੇ ਨਾ, ਬਹੁਤ ਔਖਾ ਹੋ ਜਾਂਦਾ ਹੈ। ਆਹ ਜੇ ਗੱਠੇ ਛਾਂਟ ਲਾਂਗੇ ਆਪਾਂ ਇਹ ਬੜੇ, ਇਹਨਾਂ ਦਾ ਬੀ ਰੱਖਾਂਗੇ ਫਿਰ ਨਾ, ਹਨਾ? ਬਾਕੀ ਛੋਟੇ ਛੋਟੇ ਅੱਡ ਕਰ ਦੇਵਾਂਗੇ। ਮੋਟੀ ਗੱਠੀ ਹੋਵੇ ਨਾ ਫਿਰ ਲਸਣ
ਮੰਮੀ,
ਛੱਡ ਦੇ ਉੱਥੇ।
ਆ ਦੇਖੋ ਗਾਇਸ,
ਐ ਕਰ ਜੱਸੂ, ਐ ਐ ਪੁੱਤ, ਐ ਬਣਾਈ ਚੱਲ ਇਹਨਾਂ ਨੂੰ।
ਆ ਦੇਖੋ, ਆ ਦੇਖੋ ਸਾਡਾ ਕਤੂਰਾ।
ਨਾਂ ਵੀ ਰੱਖਣਾ ਇਹਦਾ, ਪੁੱਛ ਲੈ ਕਿ ਕਮੈਂਟਾਂ 'ਚ ਦੱਸਿਓ ਇਹਦਾ ਨਾਂ ਕੀ ਰੱਖੀਏ।
ਹਾਂ, ਰੱਖਾਂਗੇ। ਇਹ ਤਾਂ ਕੂਲਰ ਤਾਂ ਬਿਠਾ ਦੇ, ਨੀਂਦ ਆਉਂਦੀ।
ਕਮੈਂਟ ਕਰਿਓ ਜੀ ਇਹਦਾ ਨਾਂ ਕੀ ਰੱਖੀਏ ਬੇਬੀ ਦਾ। ਪੱਪੀ, ਪੱਪੀਸ ਕਹਿੰਦੇ, ਪੱਪੀਸ ਦਾ ਨਾਂ ਰੱਖਣਾ ਜੀ ਇਹਦਾ ਸਾਨੂੰ।
ਡਰਦਾ ਹੁਣ ਇਹਨੇ ਪੈ ਜਾਣਾ, ਇਹਨੂੰ ਨੀਂਦ ਆਉਂਦੀ। ਜਦ ਮੈਂ ਉੱਤੇ ਗਿਆ ਨਾ, ਉੱਥੇ ਖੜਿਆ ਉੱਥੇ ਪਿਆ ਸੀ ਮੋਢਿਆਂ ਨਾਲ।
ਸਾਡੇ ਜਸਕਰਨ ਨੂੰ ਇਹ ਵੱਧ ਇਹਨਾਂ ਚੀਜ਼ਾਂ ਦਾ ਸ਼ੌਂਕ।
ਵਿੱਚ ਆਉਂਦਾ ਹੁਣ ਹੈ ਮੰਮੀ।
ਹਾਂ, ਬਹੁਤ ਸ਼ੌਂਕ ਹੈ ਇਹਨੂੰ ਇਹੋ ਜਿਹੀਆਂ ਚੀਜ਼ਾਂ ਦਾ।
ਘੈਂਟ ਲੱਗਦਾ ਉੱਥੇ ਬੈਠਾ ਕੂਲਰ ਦੇ ਉੱਤੇ।
ਜੇ ਇਹਦਾ ਬੱਸ ਚੱਲੇ ਨਾ, ਮਿਨੀ ਜੂ ਬਣਾ ਦੇਵੇ ਤਾਂ ਆਪਣੇ ਘਰ ਨੂੰ। ਮਿਨੀ ਜੂ ਨਾਲੋਂ ਘੱਟ ਵੀ ਨਹੀਂ, ਸਭ ਕੁਝ ਤਾਂ ਹੋ ਗਿਆ।
ਇਹਦਾ ਪਾਪਾ ਲੈ ਕੇ ਆਉਂਦਾ ਤੇ ਕੂਲਰ ਫਿਰ
ਹੂੰ, ਮੰਗਦਾ ਸੀਗਾ ਤੂੰ।
ਨਾ। ਉਹ ਦੇਖੀ, ਉਹ ਦੇਖ, ਮੈਂ ਦੇਖ, ਉਹ ਦੇਖ, ਦੇਖ ਜਾਣਾ ਇਹਨੇ।
ਥੱਲੇ ਛੱਡ ਪੁੱਤ।
ਇਹ ਛੋਟਾ ਨਾ, ਇਹਦੇ ਸੱਟ ਵੱਜਣ ਜਾਣੀ। ਛੋਟਾ ਕਰਕੇ ਹੁਣ ਥੱਲੇ ਸਿੱਧੇ ਮਾਰਾ। ਲੈ ਭਾਈ, ਫਿਰ ਲਾਮ ਤੇ ਇੱਥੇ ਹੀ ਤੇਰੀ ਜਗ੍ਹਾ ਖੇਲਦਾ ਇੱਥੇ। ਹੂੰ। ਦੇਖਦਾ ਜਗ੍ਹਾ ਨੂੰ। ਉਹਦਾ ਆ ਜਾ, ਉਰੇ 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 ਉਰੇ। ਹੈਲੋ ਹੈਲੋ ਮੰਮੀ ਦੇ ਹੈਲੋ ਕਰਦਾ।
ਹੂੰ ਹੂੰ
ਦੇਖ ਮੰਮਾ, ਹੈਲੋ ਬਹਿ ਕੇ ਹੈਲੋ ਕਰਦਾ। ਇੰਨੀ ਨੀ ਨੀ ਨੀ। ਹੂੰ। ਆਏ ਮੰਮਾ, ਹੈਲੋ ਆਏ, ਹੈਲੋ ਕਰਦਾ।
ਹੂੰ ਹੂੰ
ਹੇ ਟੂ ਕੁ ਕੁ ਕੁ। ਆਏ, ਛੋਟਾ ਨਾ ਅਜੇ ਤਾਂ ਇਹ ਦੋ ਕੁ ਸਾਲਾਂ ਦਾ ਹੋਊਗਾ ਨਾ ਮੰਮਾ ਇਹ?
ਦੋ ਸਾਲਾਂ ਦਾ ਕਿੱਥੇ ਹੋ ਛੋਟਾ
ਤਿੰਨ ਦਾ ਹੋਊਗਾ ਵੱਧ ਤੋਂ ਵੱਧ।
ਨਹੀਂ ਪਤਾ।
ਛੋਟਾ ਜਿਹਾ ਤਾਂ ਹੈਗਾ, ਇੰਨਾ ਕੁ ਤਾਂ ਹੈਗਾ ਵਿਚਾਰਾ।
ਆ ਜਾ ਕੇ ਨਾ ਇੱਕ ਚ ਕਰ ਆਈ ਪੁੱਤ, ਢੇਰੀਆਂ ਲਾ ਲੈ,
ਕੁ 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 ਕੁ। ਹੂੰ।
ਢੇਰੀਆਂ ਲਾ ਲੈ।
ਚੱਕ ਕੇ ਐਂ ਇਕੱਠੇ ਕਰ ਸਕਦਾ ਇੱਕ ਦੂਜੇ, ਤੂੰ ਐਂ ਇਕੱਠੇ ਕਰੀ ਚੱਲ। ਹੂੰ।
ਆ ਕੱਢਣੇ ਨੇ।
ਹੱਥ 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 ਹੱਥ, ਪਤੇ ਪਤੇ ਆ ਜਾ। ਯਾਰ, ਜਦ ਰੱਖਿਆ ਸੀ ਮੈਨੂੰ ਪਤਾ ਨਹੀਂ ਸੀ ਜਦ ਤੋਰੀ ਜਾਣਾ। ਹੈ ਆਏ ਹੈ, ਆ ਜਾ, ਕੰਮ ਕਰੀ ਆ ਜਾ ਵਧੀਆ। ਓਏ ਤੇ ਤੂੰ ਇਹਦਾ ਨਾਮ ਰੱਖ ਦਿੰਦੇ ਆ ਮੰਮਾ। ਅਹ ਆ ਪੁੱਛਦੇ ਇਹਦੀ ਕਿਸੇ ਦੀ।
ਲਓ ਜੀ, ਆਪਾਂ ਨੇ ਲਸਣ ਚੁਗਤਾ, ਇਹ ਬੰਨਤੀਆਂ ਪੋ ਆਹ ਕੀ ਕਹਿੰਦੇ ਨੇ ਇਹਨਾਂ ਨੂੰ, ਪੋਟਲੀਆਂ ਜੀਆਂ। ਬਸ ਐਤਕੀ ਤਾਂ ਥੋੜਾ ਜਿਹਾ ਹੀ ਹੋਇਆ। ਕਿੰਨੀਆਂ? ਚਾਰ ਪੰਜ ਕੁ ਹੋਈਆਂ ਨੇ, ਪੰਜ ਕੁ ਪੋਟਲੀਆਂ ਜਿਹੀਆਂ ਹੋਈਆਂ ਨੇ। ਬੀ ਵਾਲਾ ਅੱਡ ਅੱਡ ਮਤਲਬ ਬੰਨ ਲਿਆ ਆਪਾਂ ਨੇ, ਬਰੀਕ ਅੱਡ।
ਮੰਮੀ ਆ ਜਾ ਇੱਧਰ। ਮੰਮੀ ਆ ਜਾ। ਮੰਮਾ
ਨਾ ਆ ਤਾਂ ਕਤੂਰੇ ਨਾਲ ਖੇਲੀ ਜਾਂਦਾ ਬਸ। ਇੱਧਰ ਜਸ ਜੋਤ ਵੀ ਆ ਗਿਆ। ਜੋਤ, ਹੈਲੋ ਕੋ।
ਹੈਲੋ।
ਤੇ ਸਹਿਜਪ੍ਰੀਤ ਵੀ ਲੱਗਿਆ ਹੋਇਆ, ਸਹਿਜ ਨੇ ਮੇਰੀ ਹੈਲਪ ਕਰਾਤੀ ਤੇ ਆਪਾਂ ਨੇ ਫਟਾਫਟ ਚੁਗਤਾ, ਇਹਨੇ ਬੰਨਤੀਆਂ। ਸਹਿਜ, ਹੈਲੋ ਕਹਿ ਗਿਆ। ਹੁਣ ਆਪਣੇ ਕੋਲ ਫੂਸ ਜਿਹਾ, ਫੂਸ ਜਿਹਾ ਨਹੀਂ, ਇਹਦੇ ਵਿੱਚ ਹੈਗੀ ਨੇ ਗੱਠੀਆਂ। ਇਹਨੂੰ ਆਪਾਂ ਬਾਹਰ ਢੇਰੀ ਕਰਦੇ ਆਂ, ਫਿਰ ਇਹਦੇ ਵਿੱਚ ਚੁਗ ਲਾਂਗੇ।
ਇਹ ਵੀ ਸਮਝ।
ਹਾਂ, ਸਹਿਜ ਇਹ ਚੁਗਣ ਲੱਗਿਆ ਹੋਇਆ ਪੋਟਲੀਆਂ, ਬੰਨੂਗਾ ਉਹ।
ਤੇ ਚਲੋ ਜੀ, ਇਹਨੂੰ ਆਪਾਂ ਹੁਣ ਰੱਖ ਦਈਏ ਬਾਹਰ ਕਿਤੇ, ਕਿਉਂਕਿ ਅੰਦਰ ਬਾਅਦ 'ਚ ਰੱਖਾਂਗੇ ਤੂੜੀ ਪੈ ਪਈ ਤੋਂ ਬਾਅਦ। ਫਿਰ ਜਿੱਥੇ ਜਗ੍ਹਾ ਮਿਲੂਗੀ ਉੱਥੇ ਟਿਕਾਵਾਂਗੇ, ਇੱਕ ਜਗ੍ਹਾ ਪਿਆ ਰਹੂਗਾ। ਹਾਲੇ ਆਪਾਂ ਬਾਹਰਲੇ ਸਾਈਡ ਥੱਲੇ ਰੱਖਦੇ ਹਾਂ
ਅਰੇ ਜੋ ਤੂੰ ਆਪੇ ਹੈਲੋ ਕਰਦੀ ਹੈ, ਮੈਨੂੰ ਪਤਾ ਹੈ ਤੇਰੀ ਗੱਲ। ਇਹਨੂੰ ਐ ਟ੍ਰੇਨ ਕਰ ਦੇਣਾ, ਦੇਖੀ ਫਿਰ।
ਤੇ ਇਹਨੂੰ ਸਿੱਟਦੇ ਹਾਂ ਬਾਹਰ, ਫਿਰ ਉੱਥੇ ਚੁਗ ਲਾਂਗੇ ਚਾਨਣੇ 'ਚ। ਤੇ ਹੁਣ ਆਪਾਂ ਕੱਢ ਦਈਏ ਸਮਾਨ ਸਾਰਾ, ਇਹਨੂੰ ਬਰਾਂਡੇ ਨੂੰ ਐਨ ਖਾਲੀ ਕਰ ਦਈਏ।
ਛੋਟੀ ਜਿਹੀ ਹੁੰਦੀ ਸੀ ਇਹ ਟ੍ਰੇਨ, ਹੈਲੋ ਕਰਦੀ। ਜੋ ਸ਼ਿਟ ਸ਼ਿਟ
ਇੱਕ ਆਹ ਸਾਨੂੰ ਕਬੂਤਰਾਂ ਨੇ ਬਹੁਤ ਤੰਗ ਕਰਿਆ ਹੋਇਆ, ਇੱਥੇ ਬਹੁਤ ਬਹਿੰਦੇ ਨੇ
ਜੋ ਤੂੜੀ ਜੋਤ ਜੋਤ ਉਹ ਜੋਤ ਹੈਲੋ ਕਰੇ ਤੋਂ ਹਨਾ ਹਨਾ ਹੈਲੋ ਇਹਨੂੰ ਐ ਐ ਕਰੀ ਗਈ ਨਾ, ਮੈਂ ਹੈਲੋ ਸਿੱਖ ਲੈਣੀ ਆ, ਬੜੀ ਹੋ ਕੇ ਹੈਲੋ ਸਿੱਖੂ, ਤੂੰ ਬੜੇ।
ਗੋਲੇ ਕਬੂਤਰ। ਤੇ ਇੱਟਾਂ ਵਗੈਰਾ ਲਾ ਦਈਏ, ਆਹੋ ਚੱਕ ਦਈਏ ਇੱਥੋਂ ਸਮਾਨ ਸਾਰਾ। ਚਲੋ ਜੀ, ਫੇਰ ਤੁਹਾਨੂੰ ਮਿਲਦੇ ਹਾਂ।
ਲਓ ਜੀ, ਹੁਣ ਇੱਥੇ ਆਪਾਂ ਨੇ ਜਿਹੜਾ ਸਾਰਾ ਲਸਣ ਸੀਗਾ ਗੱਠ ਗੱਠੀਆਂ ਜਿਹੀਆਂ ਬੰਨ੍ਹ ਕੇ ਉਹ ਰੱਖਤੀਆਂ। ਸਹਿਜਪ੍ਰੀਤ ਨੇ ਨਾਲ ਮੇਰੀ ਹੈਲਪ ਕਰਾਤੀ ਸੀਗੀ, ਜਿਵੇਂ ਤੁਸੀਂ ਦੇਖਿਆ ਉਹਨੇ ਬੰਨ੍ਹਤੀਆਂ ਸੀਗੀਆਂ ਅਤੇ ਮੈਂ ਚੁਗਤੀਆਂ ਸੀਗੀਆਂ ਸਾਰੀਆਂ, ਉਹ ਬੰਨ੍ਹ ਕੇ ਇੱਕ ਪਾਸੇ ਰੱਖਤੀਆਂ ਆਪਾਂ ਨੇ ਬਾਹਰ। ਜਦੋਂ ਅੰਦਰ ਜਗ੍ਹਾ ਹੋ ਜੂਗੀ ਫਿਰ ਇੱਥੇ ਰੱਖ ਦਾਂਗੇ ਤੂੜੀ ਪਾਉਣ ਤੋਂ ਬਾਅਦ। ਅਤੇ ਜਿਹੜਾ ਉਹ ਬੂ ਫੂਸ ਜਿਹਾ ਬਚਿਆ ਸੀਗਾ ਉਹਨੂੰ ਵੀ ਬਾਹਰ ਰੱਖਤਾ, ਉਹਦੇ ਵਿੱਚ ਬਰੀਕ ਗੱਠੀਆਂ ਨੇ, ਉਹ ਆਪਾਂ ਬਾਅਦ 'ਚ ਵਿਹਲੇ ਟਾਈਮ ਚੁਗ ਲਾਂਗੇ। ਮਤਲਬ ਹੁਣ ਤਾਂ ਟਾਈਮ ਹੈ ਨਹੀਂ ਸੀਗਾ ਕਿਉਂਕਿ ਧਾਰਾਂ ਦਾ ਟਾਈਮ ਵੀ ਸੀਗਾ ਹੋ ਗਿਆ, ਅਤੇ ਕੱਲ੍ਹ ਨੂੰ ਦੇਖਾਂਗੇ, ਉਹ ਕੱਲ੍ਹ ਨੂੰ ਚੁਗ ਲਾਂਗੇ। ਬਾਹਰ ਆਪਾਂ ਨੇ ਢੇਰੀ ਕਰ ਲਿਆ, ਪੱਲੜ ਆਪਾਂ ਨੂੰ ਚਾਹੀਦਾ ਸੀਗਾ ਕਿਉਂਕਿ ਜਦੋਂ ਤੂੜੀ ਆਊਗੀ ਉਹ ਟਰਾਲੀ ਉਹਦੇ ਥੱਲੇ ਵਿਛਾਉਣਾ ਉਹ ਪੱਲੜ, ਫਿਰ ਤਾਂ ਹੀ ਉਹ ਵਿਹਲੀ ਕਰਿਆ ਏ। ਅਤੇ ਉਸ ਤੋਂ ਬਾਅਦ ਹੁਣ ਇਹ ਮੈਂ ਲੱਗ ਗਈ ਸੀਗੀ, ਜਿਹੜੀਆਂ ਅੰਦਰ ਆਹ ਬੱਲੀਆਂ ਜਿਹੀਆਂ ਪਈਆਂ ਨੇ ਇਹ ਵੀ ਚੱਕ ਕੇ ਸਾਈਡ 'ਤੇ ਕਰਨੀਆਂ ਨੇ। ਇਹ ਵੀ ਆਪਾਂ ਨੇ ਇੱਧਰ ਮਸ਼ੀਨ ਦੇ ਖੂੰਜੇ ਹੀ ਲਾਤੀਆਂ, ਕਿਉਂਕਿ ਜੇ ਲੋੜ ਪਈ ਇੱਥੇ ਤੂੜੀ ਨੂੰ ਸਪੋਰਟ ਲਾਉਣ ਦੀ, ਮਤਲਬ ਮੂਹਰੇ ਬੰਦ ਕਰਨ ਦੀ, ਤਾਂ ਫਿਰ ਮੂਹਰੇ ਵੀ ਲੱਗ ਜਾਣਗੀਆਂ। ਨਹੀਂ ਇਹ ਵੈਸੇ ਜਿਹੜੀ ਆਪਾਂ ਨੇ ਤੁਣ ਛਾਂਗੀ ਸੀਗੀ ਉਹਦੇ ਬਾਲੇ ਜਿਹੇ ਨੇ ਇਹ, ਅਤੇ ਸਿਆਲਾਂ 'ਚ ਕੰਮ ਆਉਣਗੇ। ਅਤੇ ਫਿਰ ਖੋਆ ਵਗੈਰਾ ਕੱਢ ਲੈਂਦੇ ਹੁੰਦੇ ਹਾਂ, ਉਦੋਂ ਲੱਗਦੇ ਨੇ ਸਾਗ ਥੱਲੇ ਖੋਆ ਕੱਢਣਾ, ਉਦੋਂ ਕੰਮ ਆਉਂਦੇ ਨੇ। ਅਤੇ ਮੈਂ ਉਹ ਸਾਰਾ ਸਮਾਨ ਚੱਕਤਾ, ਕੂਲਰ ਵਗੈਰਾ ਸਾਰਾ ਸਹਿਜਪ੍ਰੀਤ ਉਹਨਾਂ ਨੇ ਕਢਾਤਾ ਸੀਗਾ, ਕਿਉਂਕਿ ਉਹ ਉੱਧਰ ਥੋੜ੍ਹੀ ਜਿਹੀ ਆਪਣੀ ਕਣਕ ਪਈ ਸੀਗੀ ਢੋਲ ਦੇ ਵਿੱਚ। ਸਹਿਜਪ੍ਰੀਤ, ਜਸਕਰਨ ਉੱਧਰ ਲੱਗੇ ਹੋਏ ਨੇ ਬੈਠਕ ਦੇ ਵਿੱਚ ਢੋਲ ਨੂੰ ਕੱਢਣ। ਉਹਨਾਂ ਨੇ ਦੋਹਾਂ ਭਾਈਆਂ ਨੇ ਲੱਗ ਕੇ ਕਣਕ ਕੱਢਤੀ, ਉਹਦੇ ਵਿੱਚ ਸੱਠ ਕੁ ਕਿੱਲੋ ਕਣਕ ਸੀਗੀ, ਉਹ ਕੱਢ ਕੇ ਉਹਨਾਂ ਨੇ ਥੈਲਾ ਭਰਤਾ ਅਤੇ ਢੋਲ ਵਿਹਲੀ ਕਰਤਾ। ਉਹ ਮੈਂ ਚੁਕਾ ਕੇ ਬਾਹਰ ਕਢਾਇਆ ਆਈ ਸੀਗੀ, ਕਿਉਂਕਿ ਕਣਕ ਵੀ ਆਪਾਂ ਨੇ ਲਈ ਪਈ ਆ, ਉਹ ਵੀ ਪਾਉਣੀ ਆ ਢੋਲ ਦੇ ਵਿੱਚ। ਅਤੇ ਇੱਥੇ ਮੈਂ ਆਹ ਅੰਦਰੋਂ ਕਮਰਾ ਜਿਹਾ ਸਾਫ਼ ਕਰ ਲਿਆਂਦਾ ਸੀਗਾ ਸਾਰਾ ਹੀ, ਅਤੇ ਆਹ ਬਰਾਂਡੀ ਜਿਹੀ ਵੀ ਸੁੰਬਰਤੀ ਸੀਗੀ ਤੂੜੀ। ਵੈਸੇ ਤਾਂ ਇੱਥੇ ਰੋਜ਼ ਝਾੜੂ ਲਾਉਂਦੇ ਹਾਂ, ਅੱਜ ਮੈਂ ਲਾਇਆ ਨਹੀਂ ਸੀਗਾ ਸਵੇਰੇ, ਮੈਨੂੰ ਪਤਾ ਸੀਗਾ ਵੀ ਸ਼ਾਮ ਨੂੰ ਇਹ ਸਾਰਾ ਝਾੜ ਕੇ ਉੱਪਰੋਂ ਜਾਲੇ ਜੂਲੇ ਵਗੈਰਾ ਵੀ ਸੇ ਫਿਰ ਇਕੱਠਾ ਹੀ ਕਰ ਦੂੰਗੀ ਵੀ ਜੇ ਤੂੜੀ ਆਉਣ ਤੋਂ ਪਹਿਲਾਂ। ਇਸ ਲਈ ਮੈਂ ਅੱਜ ਸੁੰਬਰ ਕੇ ਨਹੀਂ ਗਈ ਸੀਗੀ ਇੱਥੇ, ਨਹੀਂ ਤਾਂ ਡੇਲੀ ਝਾੜੂ ਵੱਜਦਾ ਹੀ ਵੱਜਦਾ। ਇਹ ਤੂੜੀ ਵਗੈਰਾ ਨਿਕਲੀ ਆ, ਕੁਛ ਅੰਦਰ ਬੱਕਰੀਆਂ ਬੰਨ੍ਹਦੇ ਹੁੰਦੇ ਆ, ਉਹਨਾਂ ਨੂੰ ਜਿਹੜੇ ਕੱਖ ਵਗੈਰਾ ਪਾਉਂਦੇ ਆ ਉਹ ਪਏ ਸੀਗੇ ਅੰਦਰ ਡੇਕਾਂ ਵਗੈਰਾ ਦੇ ਛ ਪੱਤੇ ਜੇ ਉਹ ਖਾ ਲੈਂਦੀਆਂ ਨੇ, ਬਾਕੀ ਉੱਕਣੇ ਛੱਡ ਦਿੰਦੀਆਂ ਨੇ ਜੀ ਨਾ, ਜਿਹੜੇ ਖਰਾਬ ਜਿਹੇ ਹੋ ਜਾਂਦੇ ਨੇ ਜੀ। ਚਲੋ ਜੀ, ਹੁਣ ਆਪਾਂ ਨੇ ਇੱਧਰੋਂ ਸਮਾਨ ਚੱਕਤਾ ਅਤੇ ਇੱਧਰ ਵੀ ਹੁਣ ਝਾੜੂ ਲਾ ਲਾਂਗੇ। ਮੈਂ ਵੀਡੀਓ ਦੀ ਥੋੜ੍ਹੀ ਜਿਹੀ ਸਪੀਡ ਵਧਾਈ ਹੋਈ ਆ, ਕਿਉਂਕਿ ਫਿਰ ਬਲੌਗ ਕਾਫੀ ਲੰਬਾ ਹੁੰਦਾ ਸੀਗਾ ਜੇ ਸਪੀਡ ਨਹੀਂ ਤੇਜ਼ ਕਰਦੇ ਹੈਗੇ। ਕਈ ਕਮੈਂਟ ਕਰਦੇ ਨੇ ਕਿ ਤੁਸੀਂ ਵੀਡੀਓ ਦੀ ਸਪੀਡ ਨਾ ਵਧਾਇਆ ਕਰੋ। ਦੇਖੋ ਜੀ, ਸੇ ਜੇ ਸਾਰੀ ਉਹ ਨਾ ਵੀਡੀਓ ਦਿਖਾਉਂਦੇ ਆ, ਫਿਰ ਵੀਡੀਓ ਦੀ ਵੀਡੀਓ ਥੋੜ੍ਹੀ ਲੰਬੀ ਹੋ ਜਾਂਦੀ ਆ, ਫਿਰ ਇੰਨੀ ਕੋਈ ਦੇਖਦਾ ਵੀ ਹੈ ਨਹੀਂ ਗਾ, ਹੈ ਨਾ। ਇਸ ਲਈ ਆਪਾਂ ਨੂੰ ਵਧਾ ਵਧਾ ਕੇ ਹੀ ਦਿਖਾਉਣੇ ਪੈਂਦੇ ਆ, ਇਹ ਥੋੜ੍ਹੀ ਜਿਹੀ ਸਪੀਡ ਤੇਜ਼ੀ ਕਰਨੀ ਪੈਂਦੀ ਆ। ਲਓ ਜੀ, ਹੁਣ ਇਹ ਪੇਟੀ ਰਹਿ ਗਈ, ਇਹ ਆਪਾਂ ਜਦੇ ਚੱਕ ਦਾਂਗੇ ਕਿਉਂਕਿ ਇਹਦੇ ਵਿੱਚ ਥੈਲੇ ਨੇ। ਇਹ ਫਿਰ ਇਹ ਮੂਹਰੇ ਲਾ ਲਾਂਗੇ ਇੱਧਰ ਮਸ਼ੀਨ ਵਾਲੀ ਸਾਈਡ। ਪੌੜੀ ਵੀ ਆਪਾਂ ਅੰਦਰੇ ਖੜ੍ਹੀ ਰਹਿਣ ਤੀ, ਕਿਉਂਕਿ ਇਹਦੀ ਵੀ ਲੋੜ ਪੈਂਦੀ ਰਹਿੰਦੀ ਆ। ਅਤੇ ਇੱਥੇ ਮੈਂ ਝਾੜੂ ਲਾਉਣ ਲੱਗੀ ਹੋਈ ਹਾਂ, ਜਿਸ ਕਾਰਨ ਮੈਨੂੰ ਕੁਛ ਕਹਿਣ ਆਇਆ ਸੀਗਾ।
ਲਓ ਜੀ, ਆਪਣਾ ਬਰਾਂਡਾ ਸਾਫ਼ ਹੋ ਗਿਆ ਤੂੜੀ ਵਾਲਾ, ਤੇ ਉਹ ਇੱਕ ਪੇਟੀ ਰਹਿ ਗਈ ਚੱਕਣ ਤੋਂ, ਆਹ ਪੌੜੀ ਰਹਿ ਗਈ। ਪੌੜੀ ਤਾਂ ਇੱਥੇ ਲੋੜ ਪਊਗੀ, ਇੱਧਰੇ ਕਰ ਲਾਂਗੇ ਟੋਕੇ ਵਾਲੀ ਮਸ਼ੀਨ ਵੱਲ, ਕਿਉਂਕਿ ਫਿਰ ਇੱਥੇ ਲੋੜ ਪੈਣੀ ਹੈ। ਤੇ ਇਹ ਇੱਕ ਪੇਟੀ ਆ, ਪੇਟੀ ਜਦੇ ਚੱਕ ਕੇ ਬਾਹਰ ਕੱਢ ਦਾਂਗੇ, ਜਦੇ ਕੱਢ ਦਾਂਗੇ। ਇਹਦੇ ਵਿੱਚ ਥੈਲੇ ਵਗੈਰਾ ਨੇ। ਇੱਧਰ ਵੀ ਸੁੰਬਰ ਤਾਂ ਸਾਰਾ ਹੀ ਸਾਫ਼ ਹੋ ਗਿਆ। ਤੇ ਸਾਰੇ ਆਪਣਾ ਕਲੀਨ ਹੋ ਗਿਆ। ਜਿਹੜੇ ਆਪਾਂ ਨੇ ਬੱਲੀਆਂ ਨੇ ਉਹ ਇੱਧਰ ਲਾਤੀਆਂ ਮਸ਼ੀਨ ਕੋਲ, ਆਹ ਟੋਕੇ ਵਾਲੀਆਂ ਬੱਲੀਆਂ ਪਈਆਂ ਨੇ ਆਪਣੀਆਂ, ਬੱਲੀਆਂ ਇੱਧਰ ਲਾਤੀਆਂ। ਫਿਰ ਲੋਡ ਕਰਕੇ ਲਾ ਦਾਂਗੇ ਜਦੋਂ ਤੂੜੀ ਪੈ ਜੂਗੀ। ਤੇ ਇਹ ਹੋ ਗਿਆ ਆਪਣਾ ਸਾਫ਼। ਜੇ ਤੁਹਾਨੂੰ ਆਇਆ ਹੀ ਆ, ਇੱਥੇ ਤੂੜੀ ਪਾਉਣੀ ਆਪਾਂ ਨੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ ਨੇ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।